ਓਏ ਬਾਬਾ ਹੀ ਬਾਬਾ ਹੀ ਬਾਬਾ ਹੀ ਬਾ।
ਖਿੱਚ ਕੇ
ਓਏ ਬਾਬਾ ਹੀ ਬਾਬਾ ਹੀ ਬਾਬਾ ਹੀ ਬਾ।
ਓ ਬੱਲੇ ਬੱਲੇ ਬੱਲੇ,
ਬੱਲੇ ਬੱਲੇ। ਓਏ ਬਾਬਾ ਹੀ, ਓਏ ਬਾਬਾ ਹੀ, ਓਏ ਬਾਬਾ ਹੀ ਬਾਬਾ ਹੀ ਬਾਬਾ ਹੀ ਬਾ।
ਏ
ਓਏ ਮੋੜਾ ਵੀ ਮੋੜਾ ਵੀ ਏ ਆਜਾ ਹੇ ਬੱਲੇ ਏ
ਆਇਆ
ਹੋਏ ਯਾਰਾ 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 ਵੀ ਗੱਡੀਆਂ ਪੁਲ ਚੜੀਆਂ ਜਾਉਣੇ ਮੋੜ ਮਾਰਿਆ, ਜਾਉਣੇ ਮੋੜ ਮਾਰਿਆ ਲਲਕਾਰਾ ਵੀ ਜਾਨੀ ਸਭ ਭੱਜ ਕੇ ਜਾਉਣਾ ਸੁਣੀਦਾ ਸੂਰਮਾ, ਜਾਉਣਾ ਸੁਣੀਦਾ ਸੂਰਮਾ ਭਾਰਾ ਵੀ ਰੋਕੜੀ ਨੂੰ ਇਉਂ ਗਿਣਦਾ ਜੋ ਬਲਦ ਵੇਚ ਲਿਆ, ਆ ਬਲਦ ਵੇਚ ਲਿਆ ਨਾਰਾ ਕਦ ਕੜਵਾਵੇਂਗਾ।
ਓ ਲਲਕਾਰਾ, ਓ ਭਾਰਾ, ਓ ਨਾਰਾ, ਓ ਲੌਂਗ ਮੁਰਤੀਆਂ ਵਾਲਾ ਕਦ ਕਢਵਾਵੇਂਗਾ, ਲੌਂਗ ਮੁਰਤੀਆਂ ਵਾਲਾ ਕਦ ਕਢਵਾਵੇਂਗਾ,
ਲੌਂਗ ਬੁਰਜੀਆਂ ਵਾਲਾ ਕਦ ਕਢਵਾਵੇਂਗਾ,
ਓ ਲੌਂਗ ਮੁਰਤੀਆਂ ਵਾਲਾ ਕਦ ਕਢਵਾਵੇਂਗਾ।
ਓ ਲੌਂਗ ਬੁਰਜੀਆਂ ਵਾਲਾ ਕਦ ਕਢਵਾਵੇਂਗਾ।
ਹੋ ਤੋੜਾ ਵੀ ਤੋੜਾ ਵੀ ਤੋੜਾ ਬੱਲੇ ਏ ਸ਼ਾਵਾ ਏ ਬੱਲੇ।
ਓਏ ਊੜਾ ਆੜਾ ਪੜਦੀ ਬਿਸ਼ਨੀਏ, ਊੜਾ ਆੜਾ ਓ ਪੜਦੀ ਮਨ ਚਿਤ ਲਾ ਕੇ ਨੀ ਕੀਨੇ ਤੇਰੀ ਮੜੀ ਤਬੀਤੀ।
ਓ ਪੜਦੀ ਬਿਸ਼ਨੀਏ, ਓ ਬੱਲੇ,
ਓਏ ਹਰਾ ਡੋਰੀਆ ਪਾ ਕੇ ਮਿੱਤਰਾ ਪਛਾਣ ਲਈ, ਤੁਰਦੀ ਹਲਾਰਾ ਖਾ
ਖਾ ਕੇ ਮਿੱਤਰਾ ਪਛਾਣ ਲਈ, ਓ ਤੁਰਦੀ ਹਲਾਰਾ ਖਾ ਕੇ ਮਿੱਤਰਾ ਪਛਾਣ ਲਈ,
ਓ ਤੁਰਦੀ ਹਲਾਰਾ ਖਾ ਕੇ ਮਿੱਤਰਾ ਪਛਾਣ ਲਈ,
ਤੁਰਦੀ ਹਲਾਰਾ ਖਾ ਕੇ ਮਿੱਤਰਾ ਪਛਾਣ ਲਈ।
ਓ ਤੁਰਦੀ ਹਲਾਰਾ ਖਾ ਕੇ ਮਿੱਤਰਾ ਪਛਾਣ ਲਈ।
ਤੁਰਦੀ ਹੁਲਾਰਾ ਖਾ ਕੇ ਮਿੱਤਰਾ ਪਛਾਣ ਲਈ, ਤੁਰਦੀ ਹੁਲਾਰਾ ਖਾ ਕੇ ਮਿੱਤਰਾ ਪਛਾਣ ਲਈ।
ਓ ਜੱਟੋ ਖੜੀ ਜਨਾਨੀ ਰਹਿ ਗਈ ਟੈਨਸ਼ਨ ਤੇ।
ਸ਼ਾਵਾ ਏ ਬੱਲੇ।
ਓ ਬਈ ਰਾਤੇ ਤੇਰੀ ਬੈਠਕ ਕੁੜੀਏ, ਰਾਤੇ ਤੇਰੀ ਓਏ ਵਿੱਚ ਰਖਾਈਆਂ ਚੀਤਾਂ ਨੀ ਤੇਰੇ ਯਾਰ ਦੀਆਂ,
ਓ ਬੈਠ ਕੁੜੀਏ, ਨਾਭੇ ਪੈਣ ਤਰੀਕਣ ਤੇਰੇ ਯਾਰ ਦੀਆਂ, ਨਾਭੇ ਪੈਣ ਤਰੀਕਣ ਤੇਰੇ ਯਾਰ ਦੀਆਂ,
ਨਾਭੇ ਪੈਣ ਤਰੀਕਾਂ ਨੀ ਤੇਰੇ ਯਾਰ ਦੀਆਂ,
ਨਾਭੇ ਪੈਣ ਤਰੀਕਣ ਤੇਰੇ ਯਾਰ ਦੀਆਂ,
ਉਹ ਨਾਭੇ ਪੈਣ ਤਰੀਕਾਂ ਤੇਰੇ ਯਾਰ ਦੀਆਂ,
ਓ ਨਾਭੇ ਪੈਣ ਤਰੀਕਣ ਤੇਰੇ ਯਾਰ ਦੀਆਂ।
ਉਹ ਨਾਭੇ ਪੈਣ ਤਰੀਕਾਂ ਤੇਰੇ ਯਾਰ ਦੀਆਂ। ਹੋ ਤੋੜਾ ਵੀ ਤੋੜਾ ਵੀ ਹੈ ਬੱਲੇ।
ਓ ਤੋੜਾ ਵੀ ਤੋੜਾ ਵੀ ਏ ਬੱਲੇ ਏ ਛਾਵਾ,
ਹੋਈ ਉੱਚਾ ਬੁਰਜ ਬਰੋਬਰ ਮੋਰੀ ਗਿੜ ਗਿੜ ਦੀਵਾ ਧਰੀ ਨੀ, ਚਾਰੋਂ ਨੈਣ ਕਟਾਵੜ ਹੋ ਗਏ, ਉਹ ਵੀ ਚਾਰੋਂ ਨੈਣ ਕਟਾਵੜ ਹੋ ਗਏ।
ਓ ਬੱਲੇ,
ਹਾਮੀ ਕੀ ਦੀ ਭਰੀਏ ਨਾਰ ਬਗਾਨੀ ਦੇ,
ਓ ਬਾਣ ਮੂਰਖਾ ਫੜੀਏ ਨਾਰ ਬਗਾਨੀ ਦੀ, ਬਾਣ ਮੂਰਖਾ ਫੜੀਏ ਨਾਰ ਬਗਾਨੀ ਦੀ,
ਓ ਬਾਣ ਮੂਰਖਾ ਫੜੀਏ ਨਾਰ ਬਗਾਨੀ ਦੀ,
ਓ ਬਾਣ ਮੂਰਖਾ ਫੜੀਏ ਨਾਰ ਬਗਾਨੀ ਦੀ,
ਓ ਬਾਣ ਮੂਰਖਾ ਫੜੀਏ ਨਾਰ ਬਗਾਨੀ ਦੀ।
ਉਹ ਬਣ ਮੂਰਖਾ ਫੜੀਆ।
ਬਾਣ ਮੂਰਖਾ ਫੜੀਏ ਨਾਰ ਬਗਾਨੀ ਦੀ, ਬਾਣ ਮੂਰਖਾ ਫੜੀਏ ਨਾਰ ਬਗਾਨੀ ਦੀ। ਹੋ ਤੋੜਾ ਵੀ ਤੋੜਾ ਵੀ ਏ ਬੱਲੇ।
ਏ ਸ਼ਾਵਾ ਹੈ ਬੱਲੇ
ਉਹ ਦਿਉਰੀ ਆਖਦਾ ਭਾਬੀ ਤਾਈ ਕੀ ਸੱਪ ਲੜ ਗਿਆ ਤੇਰੇ, ਭੈਣੇ ਆਪਣੀ ਦਾ ਸਾਕ ਕਰਾ ਦੇ, ਉਹ ਭੈਣੇ ਆਪਣੀ ਦਾ ਸਾਕ ਕਰਾ ਦੇ, ਬੰਨ ਕੇ ਟਕੂੰਗਾ ਸੇਰੇ, ਮਰ ਕੇ ਜਨ ਜਾਂ ਭੂਤ
ਹੋ ਬੱਲੇ ਵੇ ਜਾਣੇ,
ਹੋ ਬੱਲੇ।
ਬਣੂਗਾ, ਉਹ ਮਰ ਕੇ ਜਨ ਜਾਂ ਭੂਤ ਬਣੂਗਾ, ਪਾਉ ਟੱਬਰ ਵਿੱਚ ਫੇਰੇ, ਜੇ ਮੈਂ ਮਰ ਗਿਆ ਨੀ ਵਿੱਚ ਬੋਲੂੰਗਾ ਤੇਰੇ, ਜੇ ਮੈਂ ਮਰ ਗਿਆ ਨੀ ਵਿੱਚ ਬੋਲੂੰਗਾ ਤੇਰੇ, ਜੇ ਮੈਂ ਮਰ ਗਿਆ ਨੀ
ਓ ਵਿੱਚ ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ,
ਵਿੱਚ ਬੋਲੂੰਗਾ ਤੇਰੇ, ਜੇ ਮੈਂ ਮਰ ਗਿਆ ਨੀ।
ਬੋਲੂੰਗਾ ਤੇਰੇ ਜੇ ਮੈਂ ਮਰ ਗਿਆ ਨੀ।
ਬੋਲੂਗਾ ਤੇਰੇ ਜੇ ਮੈਂ ਮਰ ਗਿਆ ਨੀ।
ਓਏ ਮੋੜਾ ਵੀ ਮੋੜਾ ਵੀ ਏ ਆਜਾ ਏ ਸ਼ਾਵਾ ਏ
ਬੱਲੇ।
ਉਹ ਚਿੱਟਾ ਕੁੜਤਾ ਪੱਗ ਫਰੋਜੀ, ਚਿੱਟਾ ਕੁੜਤਾ ਅੱਗੇ ਸੁਣ ਕੇ, ਉਹ ਗਲ ਵਿੱਚ ਕੈਂਠਾ ਪਾਉਂਦਾ ਨੀ ਚੈਣੇ ਦਾ ਮਾਮਾ ਲੁੱਡੀਆਂ ਪਾਉਂਦਾ
ਉਹ ਪੱਗ ਫਰੋਜੀ।
ਆਉਂਦਾ ਨੀ ਚੈਣੇ ਦਾ ਮਾਮਾ,
ਲੁੱਡੀਆਂ ਪਾਉਂਦਾ ਆਉਂਦਾ ਨੀ ਚੈਣੇ ਦਾ ਮਾਮਾ।
ਲੁੱਡੀਆਂ ਪਾਉਂਦਾ ਆਉਂਦਾ ਨੀ ਚੈਣੇ ਦਾ ਮਾਮਾ, ਲੁੱਡੀਆਂ ਪਾਉਂਦਾ ਆਉਂਦਾ ਨੀ ਚੈਣੇ ਦਾ ਮਾਮਾ,
ਲੁੱਡੀਆਂ ਪਾਉਂਦਾ ਆਉਂਦਾ ਨੀ ਚੈਣੇ ਦਾ ਮਾਮਾ।
ਲੁੱਡੀਆਂ ਪਾਉਂਦਾ ਆਉਂਦਾ ਨੀ ਚੈਣੇ ਦਾ ਮਾਮਾ। ਮੋੜਾ ਵੀ ਮੋੜਾ ਵੀ ਹੇ ਬੱਲੇ, ਏ ਸ਼ਾਬਾ ਹੇ ਬੱਲੇ।
ਉਹ ਬਈ ਵੱਡਾ ਗੜਬਾ ਡੇਢ ਸੇਰ ਦਾ, ਵੱਡਾ ਗੜਬਾ ਉਹ ਰੱਖਦੀ ਕੱਚੇ ਦਾ ਭਰ ਕੇ, ਬਈ ਆਉਂਦਾ ਜਾਂਦਾ ਚਾਹ ਧਰ ਲੈਂਦਾ ਓਏ।
ਉਹ ਡੇਢ ਸੇਰ